Waheguru ji ਕਾ ਖਾਲਸਾ, Waheguru ji ਕੀ ਫਤਿਹ। ਜੀਵਨ ਮਨੋਰਥ, ਮਨੁੱਖਾ ਦੇਹ ਧਾਰਨ ਦਾ ਪ੍ਰਯੋਜਨ ਭਿੰਨ-ਭਿੰਨ ਮਤਾਂ ਦਾ ਵੱਖਰਾ-ਵੱਖਰਾ ਹੈ। ਐਵੋਲੂਸ਼ਨ ਭਾਵ ਵਿਕਾਸ ਵਾਲੇ ਆਖਦੇ ਹਨ ਕਿ ਮਨੁੱਖ ਜਾਤੀ ਲਈ ਨਵੀਆਂ-ਨਵੀਆਂ ਸੁੱਖ ਦੇਣ ਵਾਲੀਆਂ ਕਾਢਾਂ ਕੱਢਣੀਆਂ ਹੀ ਇਸ ਜ਼ਿੰਦਗੀ ਦਾ ਮਨੋਰਥ ਹੈ। ਨਾਸਤਕ ਇਹ ਆਖਦੇ ਹਨ ਕਿ ਖਾਓ, ਪੀਓ ਤੇ ਮੌਜਾਂ ਮਾਣੋ, Eat, drink and be merry. ਸਾਮਵਾਦੀ ਇਹ ਆਖਦੇ ਹਨ ਕਿ ਕੁੱਲੀ ਜੁੱਲੀ ਤੇ ਗੁੱਲੀ ਭਾਵ ਰਹਿਣ ਲਈ ਮਕਾਨ, ਖਾਣ ਲਈ ਰੋਟੀ ਤੇ ਸਰੀਰ ਤੇ ਪਹਿਨਣ ਲਈ ਕੱਪੜੇ ਚਾਹੀਦੇ ਹਨ। ਅਮੀਰ ਤੇ ਗਰੀਬ ਦੇ ਰਹਿਣ ਸਹਿਣ ਦਾ ਪੱਧਰ ਇੱਕ ਹੋਣਾ ਚਾਹੀਦਾ ਹੈ। ਅਮੀਰ ਆਦਮੀ ਗਰੀਬਾਂ ਦਾ ਖੂਨ ਨਾ ਚੂਸਣ। ਲਹੂ ਪਸੀਨੇ ਦੀ ਕਮਾਈ ਕਰਨ ਵਾਲਾ ਬੰਦਾ ਇਹਨਾਂ ਅਮੀਰਾਂ ਦਾ ਸ਼ਿਕਾਰ ਨਾ ਬਣੇ। ਵਿਦਵਾਨ ਖੋਜੀਆਂ ਦਾ ਜੀਵਨ ਮਨੋਰਥ ਵਿੱਦਿਆ ਪੜ੍ਹਨ ਪੜ੍ਹਾਉਣ ਦਾ ਹੈ। ਛੇ ਸ਼ਾਸਤਰਾਂ ਦਾ ਜੀਵਨ ਮਨੋਰਥ ਵੀ ਅੱਡਰਾ ਅੱਡਰਾ ਹੈ। ਮਹਾਤਮਾ ਬੁੱਧ ਦਾ ਜੀਵਨ ਮਨੋਰਥ ਨਿਰਬਾਣ ਪਦ ਹੈ। ਵਿਗਿਆਨ ਵਾਲਿਆਂ ਦਾ ਆਪਣਾ ਹੀ ਮਤ ਹੈ। ਸਿੱਖਾਂ ਨੂੰ ਇਹਨਾਂ ਮਤਾਂ ਨਾਲ ਕੋਈ ਵਾਸਤਾ ਨਹੀਂ ਰੱਖਣਾ ਚਾਹੀਦਾ। ਸਿੱਖ ਦਾ ਧਰਮ ਹੈ ਕਿ ਗੁਰੂ ਸਾਹਿਬ ਜੀ ਨੇ ਜੋ ਜੀਵਨ ਮਨੋਰਥ ਫਰਮਾਇਆ ਹੈ, ਉਸ ਨੂੰ ਗ੍ਰਹਿਣ ਕਰੇ। ਆਓ ਹੁਣ ਵਿਚਾਰੀਏ ਕਿ ਗੁਰਮਤਿ ਦਾ ਇਸ ਪਰਥਾਏ ਕੀ ਸਿਧਾਂਤ ਹੈ। ਗੁਰਮਤਿ ਫਰਮਾਉਂਦੀ ਏ, ਆਤਮਾ ਪਰਮਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਭਾਵ ਅਰਥ, ਆਤਮਾ ਤੇ ਪਰਮਾਤਮਾ ਨੂੰ ਇੱਕ ਕਰੇ, ਇੰਜ ਅੰਦਰ ਹੀ ਮਨ ਦੀ ਹਉਮੈ ਅੰਦਰ ਹੀ ਮਰ ਜਾਂਦੀ ਏ ਤੇ ਆਤਮਾ ਪਰਮਾਤਮਾ ਵਿੱਚ ਪ੍ਰਵੇਸ਼ ਹੋ ਜਾਂਦੀ ਹੈ। ਜਿਨੀ ਆਤਮ ਚੀਨਿਆ ਪਰਮਾਤਮ ਸੋਈ। ਭਾਵ ਅਰਥ, ਜਿਨ੍ਹਾਂ ਨੇ ਆਪਣੀ ਆਤਮਾ ਦੀ ਖੋਜ ਕਰਕੇ ਆਪਣੀ ਜੀਵ ਆਤਮਾ ਨੂੰ ਪਰਮਾਤਮਾ ਵਿੱਚ ਲੀਨ ਕੀਤਾ ਏ, ਉਹ ਪਰਮਾਤਮਾ ਹੋ ਜਾਂਦੇ ਨੇ। ਕੋਈ ਭਿੰਨ ਭੇਦ ਨਹੀਂ ਰਹਿੰਦਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੇ ਮਨ, ਤੂੰ ਤਾਂ ਜੋਤ ਸਰੂਪ ਹੈ, ਆਪਣਾ ਅਸਲਾ ਪਛਾਣ ਕਿ ਤੂੰ ਕੀ ਹੈ। ਸ਼ੇਰ ਬੱਬਰ ਹੋ ਕੇ ਵੀ ਗਿੱਦੜ ਬਣੀ ਬੈਠਾ ਹੈ। ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ।
ਭਾਵ ਅਰਥ, ਮਨੁੱਖਾ ਦੇਹੀ ਇਸ ਲਈ ਮਿਲੀ ਏ ਕਿ ਤੂੰ ਉਸ ਪ੍ਰਭੂ ਨੂੰ ਮਿਲ ਤੇ ਸੁਖੀ ਹੋ। ਹੋਰ ਕੰਮ ਤੇਰੇ ਕਿਤੇ ਕਾਜ ਨਹੀਂ ਆਉਣੇ। ਸਾਧ ਸੰਗਤ ਵਿੱਚ ਮਿਲ ਕੇ ਕੇਵਲ ਨਾਮ ਨੂੰ ਸਿਮਰ। ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦੇ ਆਹਰੇ ਲੱਗ ਜਾ। ਜਨਮ ਮਾਇਆ ਦੇ ਪਿਆਰ ਵਿੱਚ ਬੇਅਰਥ ਜਾ ਰਿਹਾ ਹੈ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਭਾਵ ਅਰਥ, ਹੇ ਪ੍ਰਾਣੀ, ਤੂੰ ਤਾਂ ਨਾਮ ਦਾ ਲਾਹਾ ਲੈਣ ਆਇਆ ਸੀ, ਕਿਹੜੇ ਧੰਦਿਆਂ ਪਿੱਟਣਿਆਂ ਵਿੱਚ ਲੱਗ ਗਿਆ ਏਂ? ਉਮਰ ਰੂਪੀ ਰਾਤ ਐਵੇਂ ਮੁੱਕਦੀ ਜਾ ਰਹੀ ਹੈ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲਗੇ ਅੰਨ ਲਾਲਚ, ਬਿਰਥਾ ਜਨਮ ਪ੍ਰਾਣੀ। ਹੇ ਪ੍ਰਾਣੀ, ਤੂੰ ਤਾਂ ਬਾਣੀ ਸੁਣਨ ਪੜ੍ਹਨ ਲਈ ਆਇਆ ਸੀ, ਨਾਮ ਨੂੰ ਵਿਸਾਰ ਕੇ ਹੋਰ ਲਾਲਚਾਂ ਵਿੱਚ ਜਨਮ ਬੇਕਾਰ ਗਵਾ ਰਿਹਾ ਹੈ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਰਾਤ ਨੂੰ ਸੌਂ ਕੇ ਤੇ ਦਿਨ ਨੂੰ ਖਾ ਕੇ ਗਵਾ ਰਿਹਾ ਹੈ। ਹੀਰੇ ਵਰਗਾ ਜਨਮ ਕੌਡੀ ਬਦਲੇ ਜਾ ਰਿਹਾ ਹੈ। ਤਿਸੇ ਤਿਆਗ ਆਨ ਕੋ ਜਾਚੈ, ਮੁਖ ਦੰਤ ਰਸਨ ਸਗਲ ਕਸ ਜਾਵਤ। ਰੇ ਮਨ ਮੂੜ ਸਿਮਰ ਸੁਖ ਦਾਤਾ, ਨਾਨਕ ਦਾਸ ਤੁਝੇ ਸਮਝਾਵਤ। ਉਸ ਮਾਲਕ ਨੂੰ ਛੱਡ ਕੇ ਹੋਰਨਾਂ ਪਦਾਰਥਾਂ ਦੀ ਮੰਗ ਕਰਦਾ ਹੈ। ਇੰਜ ਕਰਦੇ ਕਰਦੇ ਤੇਰੇ ਮੂੰਹ ਦੇ ਦੰਦ, ਜੀਭ ਤੇ ਹੋਰ ਸਭ ਅੰਗ ਰਹਿ ਗਏ ਹਨ। ਕਾਲੇ ਵਾਲ ਚਿੱਟੇ ਹੋ ਗਏ ਹਨ। ਅੱਖਾਂ ਵਿੱਚ ਜੋਤ ਨਹੀਂ ਰਹੀ। ਹਰ ਵੇਲੇ ਅੱਖਾਂ ਵਿੱਚੋਂ ਪਾਣੀ ਵਗਦਾ ਹੈ। ਕੰਨ ਬੋਲੇ ਹੋ ਗਏ ਹਨ। ਹੱਥ ਪੈਰ ਸਾਰੇ ਕੰਬਦੇ ਹਨ। ਗਲੇ ਵਿੱਚ ਆਵਾਜ਼ ਨਹੀਂ ਨਿਕਲਦੀ। ਜੀਭ ਥਿੜਕਦੀ ਹੈ, ਯਾਦ ਉੱਕਾ ਹੀ ਮੁੱਕ ਗਈ ਏ। ਮੂੰਹ ਵਿੱਚ ਥੁੱਕ ਵਗਦਾ ਰਹਿੰਦਾ ਹੈ। ਓ ਮੂਰਖ ਮਨ, ਕਿਉਂ ਨਹੀਂ ਸੁੱਖਾਂ ਦੇ ਦਾਤੇ ਨੂੰ ਸਿਮਰਦਾ? ਦਾਸ ਨਾਨਕ ਤੈਨੂੰ ਇਹ ਸਮਝਾਉਂਦਾ ਏ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾਂ ਨਹੀਂ। ਆਵਾਗਮਨ ਦੇ ਚੱਕਰ ਵਿੱਚ ਫਿਰਦਿਆਂ ਬਹੁਤ ਜੁਗਾਂ ਪਿੱਛੋਂ ਇਹ ਮਨੁੱਖਾ ਦੇਹ ਮਿਲੀ ਏ। ਨਾਨਕ ਆਖਦਾ ਏ ਕਿ ਕਿਉਂ ਨਹੀਂ ਤੂੰ ਉਸ ਪ੍ਰਭੂ ਨੂੰ ਸਿਮਰਦਾ? ਲੱਖ 84 ਭਰਮਤਿਆਂ ਦੁਰਲਭ ਜਨਮ ਪਾਇਓ, ਨਾਨਕ ਨਾਮ ਸਮਾਲ ਤੂੰ ਸੋ ਦਿਨ ਨੇੜਾ ਆਇਓ।
84 ਲੱਖ ਜੂਨਾਂ ਵਿੱਚੋਂ ਗੇੜੇ ਖਾ ਕੇ ਇਹ ਅਮੋਲਕ ਜੀਵਨ ਮਿਲਿਆ ਏ। ਹੇ ਨਾਨਕ, ਨਾਮ ਨੂੰ ਚੇਤੇ ਕਰ, ਮੌਤ ਦਾ ਦਿਨ ਨੇੜੇ ਆ ਰਿਹਾ ਹੈ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ, ਕਈ ਜਨਮ ਸਾਖ ਕਰ ਉਪਾਇਆ, ਲੱਖ 84 ਜੋਨ ਭਰਮਾਇਆ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਰਹਾਉ। ਕਈ ਜਨਮ ਤੇ ਕੀੜੇ ਅਤੇ ਪਤੰਗਿਆਂ ਵਿੱਚੋਂ, ਕਈ ਜਨਮ ਹਾਥੀ ਮੱਛੀ ਹਿਰਨਾਂ ਚੋਂ, ਕਈ ਜਨਮ ਪੰਖੀ ਸਰਪਾਂ ਚੋਂ, ਕਈ ਜਨਮ ਘੋੜੇ ਬਲਦਾਂ ਚੋਂ, ਕਈ ਜਨਮ ਚਟਾਨਾਂ ਤੇ ਪਹਾੜਾਂ ਚੋਂ, ਕਈ ਜਨਮ ਗਰਭ ਵਿੱਚ ਛੀਨ ਹੁੰਦਿਆਂ ਚੋਂ, ਕਈ ਜਨਮ ਬਨਸਪਤੀ ਚੋਂ, 84 ਲੱਖ ਜੂਨਾਂ ਚੋਂ ਭਵਾਟੀਆਂ ਖਾ ਕੇ ਇਹ ਦੇਹ ਮਿਲੀ ਏ, ਤਾਂ ਉਸ ਜਗਤ ਦੇ ਮਾਲਕ ਨੂੰ ਮਿਲ। Waheguru ji. ਦੁਰਲਭ ਦੇਹ ਪਾਈ ਵਡਭਾਗੀ, ਨਾਮ ਨਾ ਜਪੇ ਤੇ ਆਤਮ ਘਾਤੀ। ਮਰ ਨਾ ਜਾਹੀ ਜਿਨਾ ਬਿਸਰਤ ਰਾਮ, ਨਾਮ ਬਿਹੂਨ ਜੀਵਨ ਕੌਣ ਕਾਮ। ਰਹਾਉ। ਖਾਤ ਪੀਤ ਖੇਲਤ ਹਸਤ ਬਿਸਥਾਰ, ਕਵਨ ਅਰਥ ਮਿਰਤਕ ਸਿਗਾਰ। ਜੋ ਨਾ ਸੁਨੇ ਜਸ ਪਰਮਾਨੰਦਾ, ਪਸ ਪੰਖੀ ਤ੍ਰਿਗਦ ਜੋਨ ਤੇ ਮੰਦਾ। ਵਾਹਿਗੁਰੂ। ਵੱਡੇ ਭਾਗਾਂ ਨਾਲ ਇਹ ਦੁਰਲਭ ਦੇਹ ਮਿਲੀ ਹੈ। ਨਾਮ ਨਾ ਜਪਣ ਵਾਲੇ ਆਤਮਘਾਤੀ ਹਨ। ਜਿਹੜੇ ਨਾਮ ਨਹੀਂ ਜਪਦੇ, ਉਹ ਆਤਮਘਾਤੀ ਹਨ। ਵਾਹਿਗੁਰੂ। ਨਾਮ ਨੂੰ ਵਿਸਾਰਨ ਵਾਲੇ ਕਿਉਂ ਨਹੀਂ ਮਰ ਜਾਂਦੇ? ਮੇਰੇ ਵਰਗੇ ਜਿਹੜੇ ਨਾਮ ਨੂੰ ਵਿਸਾਰ ਕੇ ਬੈਠਦੇ ਹਨ, ਜਿਹੜੇ ਮੰਗਣ ਰੱਖਦੇ ਹਨ। ਨਾਮ ਤੋਂ ਬਿਨਾਂ ਜੀਵਨ ਕਿਸ ਕੰਮ? ਖਾਣਾ, ਪੀਣਾ, ਖੇਡਣਾ, ਹੱਸਣਾ ਮਿਰਤਕਾਂ ਦੇ ਸ਼ਿੰਗਾਰ ਵਾਂਗ ਹੈ। ਜੋ ਰੱਬ ਦਾ ਨਾਮ ਨਹੀਂ ਸੁਣਦੇ, ਉਹ ਪਸ਼ੂ ਪੰਛੀ ਤ੍ਰਿਗਦ ਜੋਨ ਤੋਂ ਵੀ ਭੈੜੇ ਹਨ। ਵਾਹਿਗੁਰੂ, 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 Waheguru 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 Waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।